ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਨਿਬੜ ਗਿਆ ਜੀ ਖੇਤ ਦਾ ਕੰਮ ਪਟਾਈ ਦਾ, ਤੇ ਆ ਰਹਿੰਦਾ ਹੈ ਥੋੜਾ ਜਿਹਾ ਚੁਗਣ ਤੋਂ, ਲੱਗੇ ਹੋਏ ਨੇ ਬੰਦੇ ਚੁਗਣ। ਤੇ ਬਾਕੀ ਉਧਰ ਚੱਲਦਾ ਸੁਹਾਗਾ ਜਿਹੜਾ ਆਪਾਂ ਰੇਹ ਪਾਇਆ ਤੀ ਖੇਤ 'ਚ, ਤੇ ਮਨਾ ਲੱਗਿਆ ਹੋਇਆ ਸੁਹਾਗਾ ਮਾਰਨ। ਫਿਰ ਪਾਉਨੇ ਆ ਇੱਧਰ ਵੀ ਖੇਤ ਨੂੰ, ਤੇ ਬਾਕੀ ਨਾਲੇ ਬੋਰੀਆਂ ਲੋਡ ਕਰਦੇ ਆ ਟਰਾਲੀ 'ਚ, ਫਿਰ ਸ਼ਾਮ ਨੂੰ ਪਾਉਣੇ ਆ ਗੱਡੀ 'ਚ। ਕੱਲ੍ਹ ਵਾਲਾ ਮਾਲ ਪਾ ਲਿਆ ਦੀ ਆਪਾਂ ਟਰਾਲੀ 'ਚ, ਤੇ ਬਾਕੀ ਸੁਹਾਗਾ ਮਾਰੇ ਤੋਂ ਬਾਅਦ ਹੈਰੋ ਨਾਲ ਪਾਉਣੇ ਆ ਖੇਤ। ਤੇ ਬਾਕੀ ਨਾਲੇ ਇੱਧਰੋਂ ਬੋਰੀਆਂ ਚੱਕੀਆਂ ਜਾਣਗੀਆਂ ਤੇ ਇਹ 'ਚ ਵੀ ਹਲ ਮਾਰ ਦਾਂਗੇ। ਤੇ ਦੂਈ ਮੋਟਰ ਤੇ ਵੀ ਵਾਹੀ ਕਰਦੇ ਆ ਅੱਜ। ਮੱਕੀ ਦੇ ਬੀ ਨਾ ਮਿਲਣ ਕਰਕੇ ਥੋੜੀ ਜਿਹੀ ਦਿੱਕਤ ਹੋਈ ਹੋਈ ਆ, ਮੱਕੀ ਦਾ ਬੀ ਨਹੀਂ ਮਿਲ ਰਿਹਾ ਅਠਾਰਾਂ ਨੜਿਨਵੇਂ ਦਾ, ਨਾ ਮਿਲਦਾ ਇਹ ਆਪਣੇ ਅਠਾਰਾਂ ਨੱਬੇ ਦਾ, ਉਹ ਦਿੱਕਤ ਹੋਈ ਹੋਈ ਆ ਥੋੜੀ ਜਿਹੀ। ਬਾਕੀ ਚਲੋ ਕਰਦੇ ਆ ਵਾਹੀ ਸੁਹਾਗਾ ਸੁਹਾਗਾ ਮਾਰੇ ਤੇ। ਬਾਕੀ ਝਾੜ ਆਇਆ ਆਪਣਾ ਆਹ ਖੇਤ ਦਾ ਦੋ ਸੌ ਦਸ ਬੋਰੀਆਂ ਦਾ ਝਾੜ ਆਇਆ ਏ, ਜਿਹੜਾ ਚਾਲੀ ਐਮ ਐਮ ਤੋਂ ਉੱਪਰ ਭਰਿਆ ਏ, ਤੇ ਗੋਲੀ ਛੱਡ ਕੇ, ਤੇ ਜਿਹੜਾ ਛਾਂਟੀ ਵਾਲਾ ਲਹਿਦਾ ਮਾਲ ਨਿਕਲਿਆ ਉਹ ਛੱਡ ਕੇ ਝਾੜ ਵਧੀਆ ਏ। ਤੇ ਨਾਲੇ ਬਲੈਟ ਬਹੁਤ ਪਈ ਹੋਈ ਤੀ ਖੇਤ ਨੂੰ ਇਹ ਇਹਨੂੰ ਪਹਿਲਾਂ। ਤੇ ਬਾਕੀ ਰੇਟ ਹੈਗਾ ਨੌ ਕੁ ਰੁਪਈਏ ਦਾ ਹੈਗਾ ਚਾਲੀ ਐਮ ਐਮ ਤੋਂ ਉੱਪਰਲਾ ਜਿਹੜਾ ਆਲੂ ਆ, ਤੇ ਰੇਟ ਵੀ ਵਧੀਆ ਹੋ ਗਿਆ। ਤੇ ਬਾਕੀ ਦੜੇ ਦਾ ਵੀ ਚੱਲਦਾ ਅੱਠ ਕੁ ਅੱਠ ਕੁ ਰੁਪਈਏ ਦੜੇ ਦਾ ਚੱਲਦਾ ਏ। ਤੇ ਬਾਕੀ ਮੂਹਰੇ ਚ ਸੋਨਾ ਬੰਨ ਚੱਲੂਗਾ, ਉਹਦੇ ਬਾਰੇ ਵੀ ਦੱਸਾਂਗੇ ਸਾਰੀ ਗੱਲਬਾਤ ਵੀ ਕੀ ਰੇਟ ਰੂਟ ਆ। ਤੇ ਉੱਧਰ ਜਾ ਕੇ ਆਪਾਂ ਲੱਗਦੇ ਆ ਵਾਹੁਣ ਖੇਤ। ਤੇ ਬਾਕੀ ਇੱਧਰ ਲੱਗਿਆ ਹੋਇਆ ਟਰੈਕਟਰ ਮਾਰਨ ਸੁਹਾਗਾ, ਫਿਰ ਤੋਂ ਬਾਅਦ ਹੈਰੋ ਨਾਲ ਵਾਹਾਂਗੇ ਇੱਧਰ ਵੀ। ਉੱਧਰ ਜਾ ਕੇ ਆਪਾਂ ਵੀ ਲੱਗਦੇ ਆ ਵਾਹੁਣ। ਤੇ ਬਸ ਇੱਕ ਫਾਂਟ ਰਹਿੰਦੇ ਆ ਚੁਗੇ ਤੇ ਫਿਰ ਨਾਲ ਲੋਡ ਕਰਵਾਉਣੇ ਆ ਇਹ। ਹਾਂਜੀ, ਖੇਤ ਚੋਂ ਚੱਕ ਲਿਆ ਮਾਲ ਆਪਾਂ, ਤੇ ਹੁਣ ਦੂਈ ਟਰਾਲੀ ਕੱਲ ਵਾਲਾ ਜਿਹੜਾ ਮਾਲ ਤੀ ਆਪਾਂ ਅੱਜ ਬੜੀ ਟਰਾਲੀ 'ਚ ਪਲਟੀ ਮਾਰਤਾ ਉਹ ਵੀ, ਫਿਰ ਇੱਕੋ ਗੇੜੇ 'ਚ ਪਾਇਆਵਾਂਗੇ ਟਰੱਕ 'ਚ। ਹੋ ਜਾਣਾ ਗੱਟਾ ਇਹ ਚਾਰ ਕੁ ਸੌ ਲਵੇ ਹੋ ਜਾਊਗਾ। ਬਾਕੀ ਕਿੰਨੇ ਦੀ ਟਾਂਗ ਆ? ਕਿਤਨੇ ਦਾ ਟਾਂਗ ਆ? ਇੱਕ ਦੋ ਤਿੰਨ ਚਾਰ ਪੰਜ ਛੇ, ਇਹ ਹੋ ਗਿਆ ਜੀ ਪੰਤਾਲੀ ਦੀ ਢਾਂਗਾਂ ਨੇ ਤੇ ਛੇ ਢਾਂਗਾਂ ਨੇ, ਪੈ ਜਾਊਗਾ ਉਹੀ ਮੰਨ ਲਓ ਸਾਢੇ ਤਿੰਨ ਚਾਰ ਸੌ ਗੱਟਾ ਪੈ ਜਾਊਗਾ। ਇੱਕ ਢਾਂਗ ਹੋਰ ਲੱਗ ਜਾਣੀ ਆ, ਪੂਰੀ ਪੂਰੀ ਆਊਗੀ ਡਾਲੇ ਤੇ। ਫਿਰ ਚੱਲਦੇ ਆ ਪਾਉਣ ਟਰੱਕ 'ਚ। ਤੇ ਬਾਕੀ ਟਮਾਟਰੀ ਦੇ ਟਾਇਰ ਦੇਖੋ ਜਮਾਂ ਹੀ ਲਿਪੇ ਪਏ ਨੇ। ਟਰਾਲੀ ਆ ਬੜੀ, ਵਜਨ ਕਾਫੀ ਹੋ ਜਾਣਾ, ਡੇਢ ਸੌ ਕੁਆਂਟਲ ਤੋਂ ਉੱਪਰ ਵਜਨ ਹੋ ਜਾਣਾ।
ਬਾਕੀ ਗੋਲੀ ਰਹਿ ਗਈ ਆਪਣੀ ਚੱਕਣ ਤੋਂ, ਗੋਲੀ ਚੱਕ ਲਾਨੇ ਆ। ਤੇ ਮੌਸਮ ਥੋੜਾ ਜਿਹਾ ਹੋਇਆ ਖਰਾਬ, ਤੇ ਗੋਲੀ ਵੀ ਚੱਕ ਕੇ ਕਰਦੇ ਆ ਲੋਡ ਟਰਾਲੀ 'ਚ। ਲੱਗੀ ਹੋਈ ਆ ਲੇਬਰ ਪਾਉਣ, ਤੇ ਰਹਿ ਗਈ ਇੱਕ ਢਾਂਗ ਮੂਹਰੇ ਇੱਕ ਟਰਾਲੀ 'ਚ, ਤੇ ਫਿਰ ਕਰਦੇ ਆ ਟਰੱਕ 'ਚ ਪਾ ਕੇ ਆਉਨੇ ਆ। ਹਾਂ ਜੀ, ਲੱਗ ਗਏ ਜੀ ਗੱਡੀ ਲੋਡ ਕਰਨ। ਇਹ 'ਚ ਪੈਣਾ ਛੇ ਸੌ ਗੱਟਾ ਪੈਣਾ ਏ, ਤੇ ਗੱਡੀ ਵੀ ਆਪਣੀ ਓ ਆ, ਲਿਖਿਆ ਹੋਇਆ ਧਨੋਆ ਐਨ ਜੀ ਸੀ ਟਰਾਂਸਪੋਰਟ ਚੋਂ। ਤੇ ਬਾਕੀ ਇਹ ਆਪਣੇ ਸ਼ਾਹਪੁਰ ਪਿੰਡ ਤੋਂ ਆਇਆ ਮਾਲ, ਤੇ ਪੈ ਹੋਊਗਾ ਤਿੰਨ ਸੌ ਗੱਟਾ ਇਹ ਟਰਾਲੀ 'ਚ। ਬਾਕੀ ਇਹ ਜਾਣਾ ਜਾਣਾ ਹੈ ਬਾਲਾਜੀ ਵਾਲਿਆਂ ਦੇ ਗੁਜਰਾਤ 'ਚ। ਤੇ ਆਲੂ ਵਧੀਆ, ਪੂਰਾ ਸਾਈਜ਼ ਵਧੀਆ ਹੈ। ਤੇ ਜੱਸੂ ਲੱਗਿਆ ਹੋਇਆ ਕਰਾਉਣ ਲੋਡ। ਤੇ ਬਾਕੀ ਰਹਿੰਦੀਆਂ ਨੇ ਟਰਾਲੀ 'ਚ ਦੋ ਢਾਂਗਾਂ ਰਹਿ ਗਈਆਂ। ਤੇ ਗੰਨੇ ਦਾ ਕੰਮ ਵੀ ਮਾਰੋ ਮਾਰ ਚੱਲਦਾ, ਟਰਾਲੀਆਂ ਮਾਰੋ ਮਾਰ ਜਾ ਰਹੀਆਂ ਨੇ ਸਲਾਣਾ ਮਿੱਲ 'ਚ।
ਹਾਂ ਬਲੌਕਰਾ।
ਕਿੱਥੇ ਜਾਣੇ ਗੁਜਰਾਤ 'ਚ?
ਰਾਜਕੋਟ ਗੁਜਰਾਤ। ਹੱਪ ਹਾਪੜ ਵਾਲੇ ਨੇ
ਬਾਲਾਜੀ ਵਾਲਿਆਂ ਦੇ, ਬਾਲਾਜੀ ਵਾਲਿਆਂ ਦੇ ਜਾਣੀ ਆ। ਅੱਛਾ, ਤੀਹ ਟਨ?
ਹਾਂ, ਤੀਹ ਟਨ।
ਠੀਕ ਆ। ਹਾਂ ਬੰਦ ਜੀ, ਇੱਕ ਟਰਾਲੀ ਹੋਰ ਆ ਗਈ, ਇਹ ਚ ਵੀ ਹੋਊਗਾ ਮੈਨੂੰ ਲੱਗਦਾ ਤਿੰਨ ਸੌ ਦੇ ਲਵੇ ਗੱਟਾ। ਤੇ ਫਿਰ ਆਹ ਟਰਾਲੀ ਨਾਲ ਪੈ ਜਾਣਾ ਗੱਡੀ, ਛੇ ਸੌ ਗੱਟਾ ਪੂਰਾ ਹੋ ਜਾਊਗਾ, ਉਹੀ ਤੀਹ ਟੰਨੇ ਜਾਣਾ ਏ। ਤੇ ਬਾਕੀ ਆਹ ਪਾਏ ਤੇ ਬਾਅਦ ਫਿਰ ਲਾਉਣੇ ਆ ਦੂਆ ਟਰੈਕਟਰ, ਤੇ ਪਾ ਕੇ ਤਰਪਾਲ ਫਿਰ ਖਿੱਚੂਗਾ ਜੱਸੂ ਗੁਜਰਾਤ ਚ ਨੂੰ। ਦੂਜੀ ਹੋ ਗਈ ਟਰਾਲੀ ਖਾਲੀ, ਤੇ ਹੁਣ ਆ ਲਾਉਣ ਲੱਗੇ ਆ। ਤੇ ਗੱਡੀ ਦਾ ਕੰਮ ਵੀ ਲਵੇ ਲੱਗ ਚੱਲਿਆ ਕਰਨ ਕੰਨੀ।
ਹੋਰ ਕੀ ਕਰਨਾ?
ਤੋਂ ਬੈਕ ਕਰਨਾ, ਮੈਂ ਪਹਿਲੇ ਜਾ ਕੇ ਉੱਥੋਂ ਲੈ ਕੇ ਆਇਆ ਬੈਕ।
ਉਹ ਮੁੜ ਗਈ ਔਰ
ਉਹ ਤੈਨੂੰ ਪਹਿਲੇ ਹੀ ਗਿਆ, ਇਹਨੂੰ ਕਿੱਥੇ ਆਉਂਦੀ ਆ ਯਾਰ ਬੈਕ ਕਰਾਉਣੀ?
ਇਹਨੂੰ ਆਉਂਦੀ ਆ।
ਜੱਸੂ ਲੱਗਿਆ ਟਰਾਲੀ ਬੈਕ ਕਰਾਉਣ, ਹੱਥ ਮਾਰੀ ਜਾਂਦਾ ਇੱਧਰ ਉੱਧਰ ਬੰਦੇ ਨੂੰ, ਸਹੀ ਨਹੀਂ ਲਵਾਉਂਦਾ ਹੈਗਾ ਬੈਕ।
ਸਿੱਧੀ ਕਰ ਲੈ।
ਦੇਖਦੇ ਆਂ ਵੀ ਸਹੀ ਲਵਾਉਂਦਾ ਬੈਕ ਜਾਂ ਨਹੀਂ। ਥੋੜਾ ਜਿਹਾ ਫਰਕ ਪਰੇ ਬਾਕੀ। ਹੌਲੀ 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 ਹੌਲੀ, ਆਉਣ ਦੇ, ਆਉਣ ਦੇ, ਸਿੱਧੀ ਆਉਣ ਦੇ, ਸਿੱਧੀ ਆਉਣ ਦੇ। ਸਹੀ ਆ ਯਾਰ, ਐਨ ਸਹੀ ਤੀ ਐਨ।
ਸਹੀ ਗੱਲ ਆ, ਮਦਨੀ ਮੰਨ ਗਿਆ। ਮੈਂ ਤੇਰੇ ਨਾਲ ਸਹਿਮਤ ਆ, ਮੈਂ ਤੇਰੇ ਨਾਲ ਸਹਿਮਤ ਆ ਵੀ ਹਾਂ।
ਸਹਿਮਤ ਆ ਨਾ?
ਸਹਿਮਤ ਆ ਵੀਰੇ ਮੈਂ ਤੇਰੇ ਨਾਲ।
ਮਦਨੀ ਕਿੰਨੀ ਦੋ ਵੋਟਾਂ ਪਾਈਆਂ।
ਸਹਿਮਤ ਆ।
ਚੱਲ ਜਾਣ ਦੇ।
ਹੁਣ ਡੇਢ ਫੁੱਟ ਆਉਣ ਦੇ, ਹੋਰ ਥੋੜਾ ਹੋਰ।
ਚਲੋ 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 ਚਲੋ।
ਥੋੜੀ ਹੋਰ, ਅੱਧਾ ਫੁੱਟ, ਅੱਧਾ ਫੁੱਟ, ਅੱਧਾ ਫੁੱਟ।
ਓਏ।
ਇੱਟ ਲੱਗ ਗਈ ਇੱਟ।